ਹਾਂਜੀ ਮੈਮ।
Good evening everyone. ਮੈਂ ਅਸੀਮ ਐਂਡ ਊਸ਼ਾ ਖੋਸਲਾ। ਅੱਜ ਅਸੀਂ ਸੀਨੀਅਰ ਸਿਟੀਜ਼ਨ ਵੈਲਫੇਅਰ ਐਸੋਸੀਏਸ਼ਨ ਦਾ ਵਿਸਾਖੀ ਦਾ ਫੰਕਸ਼ਨ ਅਟੈਂਡ ਕੀਤਾ। ਅਸੀਂ ਦੋਨਾਂ ਨੇ ਉਹਦੇ ਵਿੱਚ ਅੱਜ ਪਾਰਟੀਸਪੇਟ ਵੀ ਕੀਤਾ। ਸਾਨੂੰ ਬਹੁਤ ਮਜ਼ਾ ਆਇਆ, ਬਹੁਤ ਇੰਜੋਏ ਕੀਤਾ। ਸੱਠ ਪਲੱਸ ਤੇ ਸਾਰੇ ਲੋਕਾਂ ਨੇ ਅੱਜ ਉਹਦੇ ਵਿੱਚ ਪਾਰਟੀਸਪੇਟ ਕੀਤਾ। ਮੈਂ ਐਜ਼ ਅ ਗੈਸਟ ਸੀ। ਨੀਲਮ ਦੀਦੀ, ਨੀਲਮ ਖੋਸਲਾ ਜੀ, ਪ੍ਰੈਜ਼ੀਡੈਂਟ ਜੋ ਇਸ ਕਲੱਬ ਦੇ, ਮੇਰੇ ਸਿਸਟਰ ਇਨ ਲਾਅ ਨੇ, ਉਹ ਮੈਨੂੰ ਲੈ ਕੇ ਆਏ। ਮੈਂ ਬਹੁਤ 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 ਇੰਜੋਏ ਕੀਤਾ। ਸਾਰਿਆਂ ਨੇ ਮਿਲ ਕੇ ਇਸ ਪ੍ਰੋਗਰਾਮ ਨੂੰ, ਵਿਸਾਖੀ ਨੂੰ ਬੜੀ ਧੂਮਧਾਮ ਨਾਲ ਮਨਾਇਆ। Thank you.
ਕਿੱਦਾਂ ਲੱਗ ਰਿਹਾ?
ਬਹੁਤ ਅੱਛਾ ਲੱਗ ਰਿਹਾ ਸਾਨੂੰ। ਪਰਫਾਰਮ ਕੀਤਾ, ਇੰਨੀ ਆਡੀਅੰਸ ਆਈ, ਸਾਨੂੰ ਸਾਰਿਆਂ ਨੇ ਸਾਡੀ ਬਹੁਤ ਤਾਰੀਫ ਕੀਤੀ। ਅਸੀਂ ਖੁਦ ਵੀ ਬਹੁਤ ਇੰਜੋਏ ਕੀਤਾ। Thank you so much.
Function ਕਰਾਏ ਜਾਊਗੇ?
ਹਾਂਜੀ, ਅੱਗੇ ਤੋਂ ਹਮੇਸ਼ਾ ਫੰਕਸ਼ਨ ਹੁੰਦੇ ਨੇ। ਮੈਂ ਲਾਸਟ ਟਾਈਮ ਵੀ ਦੀਵਾਲੀ ਦਾ ਪ੍ਰੋਗਰਾਮ ਸੀ, ਮੈਂ ਉਦੋਂ ਵੀ ਪਾਰਟੀਸਪੇਟ ਕੀਤਾ ਸੀ ਤੇ ਮੈਂ ਹੁਣ ਅੱਗੇ ਵੀ ਇਹਨਾਂ ਦੇ ਨਾਲ ਜੁੜੀ ਹੋਈ ਹਾਂ। Thank you ਜੀ।
ਬਜ਼ੁਰਗ ਵੀ ਡਾਂਸ ਡੂੰਸ ਕਰ ਰਹੇ ਸੀ, ਕਿੱਦਾਂ ਲੱਗ ਰਿਹਾ ਵਿਸਾਖੀ?
ਅਸੀਂ ਡਾਂਸ ਕੀਤਾ, ਸਾਨੂੰ ਦਸ ਦਿਨ ਹੋ ਗਏ। ਅਸੀਂ ਇੱਥੇ ਰਿਹਰਸਲਸ ਲਈ ਆਉਂਦੇ ਸੀ ਸਵੇਰੇ ਔਰ ਸਾਰੇ ਮਿਲ ਕੇ ਦੋ ਦੋ ਢਾਈ ਢਾਈ ਵਜੇ ਦੁਪਹਿਰੇ ਅਸੀਂ ਜਾਂਦੇ ਸੀ। ਅਸੀਂ ਖੂਬ ਇੰਜੋਏ ਕੀਤਾ, ਖੂਬ ਮਸਤੀ ਕੀਤੀ।
ਨਾਮ ਹੈ ਜੀ, ਕੀ ਕਹਿਣਾ ਚਾਹੋਗੇ?
ਮੈਂ ਮਿਸਿਸ ਨੀਲਮ ਖੋਸਲਾ, ਪ੍ਰੈਜ਼ੀਡੈਂਟ, ਸਕਵਾਲ ਸੀਨੀਅਰ ਸਿਟੀਜ਼ਨ ਵੈਲਫੇਅਰ ਐਸੋਸੀਏਸ਼ਨ ਲੁਧਿਆਣਾ। ਸਾਡੀ ਸਕਵਾਲ ਦੇ ਦਸ ਸਾਲ ਪਹਿਲਾਂ ਅਸੀਂ ਇਹ ਸ਼ੁ- ਸ਼ੁਰੂ ਕੀਤੀ ਸੀ, ਇਹਦੀ ਨੀਂਹ ਰੱਖੀ ਸੀ। ਉਦੋਂ ਤੋਂ ਅਸੀਂ ਲੋਕ ਲਗਾਤਾਰ ਬਜ਼ੁਰਗਾਂ ਦੀ ਸੇਵਾ ਕਰਦੇ ਆ ਰਹੇ ਹਾਂ। ਮੈਂ ਹਮੇਸ਼ਾ ਸਾਰਿਆਂ ਨੂੰ ਇਹ ਕਹਿੰਦੀ ਹੁੰਦੀ ਹਾਂ ਕਿ we are not old, we are senior citizens. ਸਾਡਾ ਪਹਿਲਾਂ ਤਾਂ ਜਵਾਨੀ ਵਿੱਚ ਬੰਦਾ ਆਪਣੇ ਰੁਝੇਵਿਆਂ 'ਚ ਇੰਨਾ ਬਿਜ਼ੀ ਹੁੰਦਾ ਹੈ ਔਰ ਬੱਚਿਆਂ ਦੇ ਕੰਮ, ਫਿਰ ਹੋਰ, ਉਸ ਤੋਂ ਬਾਅਦ ਜਦ ਸੱਠ ਸਾਲ ਦੀ ਉਮਰ ਆਉਂਦੀ ਹੈ, ਉਦੋਂ ਫਿਰ ਤੁਹਾਨੂੰ ਆਪਣੇ ਵੱਲ ਧਿਆਨ ਦੇਣ ਦੀ ਲੋੜ ਹੁੰਦੀ ਹੈ। ਅਸੀਂ ਜਿਹੜੀਆਂ ਸਾਡੀਆਂ ਛੁਪੀਆਂ ਹੋਈਆਂ ਖਾਹਿਸ਼ਾਂ, ਸਾਡੀਆਂ ਇੱਛਾਵਾਂ ਰਹਿੰਦੀਆਂ ਸੀ, ਉਹ ਹੁਣ ਅਸੀਂ ਹੁਣ ਸੀਨੀਅਰ ਸਿਟੀਜ਼ਨ ਦੇ ਇਕੱਠੇ ਸਾਰੇ ਹੋ ਕੇ ਇਸ ਸਕਵਾਲ ਦੀ ਸਟੇਜ 'ਤੇ ਅਸੀਂ ਉਹਨਾਂ ਨੂੰ ਪੂਰਾ ਕਰਦੇ ਹਾਂ। ਮੈਂ ਤਾਂ ਹਮੇਸ਼ਾ ਕਹਿੰਦੀ ਹਾਂ ਕਿ ਬੱਚਿਆਂ ਨੂੰ ਅਸੀਂ ਹਮੇਸ਼ਾ, ਮੈਂ ਕਹਿੰਦੀ ਹੁੰਦੀ ਹਾਂ ਕਿ ਆਪਣੇ ਬਜ਼ੁਰਗਾਂ ਦੇ ਨਾਲ ਬੈਠੋ, ਉਹਨਾਂ ਦੀ ਸੇਵਾ ਕਰੋ, ਉਹਨਾਂ ਦੀ ਲਾਈਫ ਦੇ ਐਕਸਪੀਰੀਅੰਸਿਸ ਤੋਂ ਤੁਸੀਂ ਕੁਝ ਸਿੱਖੋ ਕਿ ਉਹਨਾਂ ਨੇ ਆਪਣੀ ਜ਼ਿੰਦਗੀ ਵਿੱਚ ਜੋ ਕਠਿਨਾਈਆਂ ਨੂੰ ਕਿਸ ਤਰ੍ਹਾਂ ਉਹਨਾਂ ਨੇ ਪਾਰ ਕੀਤਾ। ਸੋ ਇੰਨੀ ਹਲੀਮੀ, ਇੰਨੀ ਸਬਰ। ਮੈਂ ਬਜ਼ੁਰਗਾਂ ਨੂੰ ਵੀ ਇਹੀ ਕਹਿੰਦੀ ਹੁੰਦੀ ਹਾਂ ਕਿ ਜਦੋਂ ਤੁਸੀਂ ਬੱਚਿਆਂ ਦੇ ਨਾਲ ਰਹਿਣਾ ਤਾਂ ਤੁਹਾਨੂੰ ਵੀ ਬਹੁਤ ਆਪਣੇ ਆਪ 'ਚ ਪੇਸ਼ੈਂਸ ਰੱਖਣੀ ਚਾਹੀਦੀ ਹੈ, ਤੁਹਾਨੂੰ ਉਹਨਾਂ ਨਾਲ ਐਡਜਸਟ ਕਰਨਾ ਚਾਹੀਦਾ ਹੈ, ਕਿਉਂਕਿ ਜਿਹੜੇ ਬੱਚੇ ਹੁੰਦੇ ਆ, ਉਹ ਆਪਣੇ ਬੱਚਿਆਂ ਦੇ ਰੁਝੇਵਿਆਂ 'ਚ ਇੰਨੇ ਬਿਜ਼ੀ ਹੁੰਦੇ ਆ ਕਿ ਬੜਿਆਂ ਨੂੰ ਵੀ ਉਨਾ ਹੀ ਬੱਚਿਆਂ ਨਾਲ ਕੋਆਪਰੇਟ ਕਰਨਾ।
ਅੱਜ ਕਿੱਦਾਂ ਲੱਗ ਰਿਹਾ? ਅੱਜ ਵਿਸਾਖੀ ਦਾ ਪ੍ਰੋਗਰਾਮ ਮਨਾਇਆ ਤੁਸੀਂ, ਅੱਜ ਭੰਗੜਾ ਪਾਇਆ, ਗਿੱਧਾ ਪਾਇਆ ਸਭ ਨੇ, ਕਿੱਦਾਂ ਲੱਗ ਰਿਹਾ?
ਇੰਨਾ ਅੱਛਾ ਲੱਗ ਰਿਹਾ। ਇਹ ਮੇਰੇ ਸਾਰੇ ਇੰਨੇ ਪਿਆਰੇ, ਮੈਂ ਤਾਂ ਇਹਨਾਂ ਨੂੰ ਮੁੰਡੇ ਕੁੜੀਆਂ ਕਹਿੰਦੀ ਹੁੰਦੀ ਹਾਂ। ਮੈਂ ਇਹਨਾਂ ਨੂੰ ਉਹਨਾਂ ਨੂੰ ਇਕੱਠਾ ਕਰਕੇ ਮੈਂ ਕਿਹਾ ਅਸੀਂ ਸਾਰੇ ਜਾਣੇ, ਮਤਲਬ this is this gives new life to senior citizens.
ਇੰਨਾ ਉਹਨਾਂ ਨੇ ਵੀਹ ਦਿਨ ਸਾਡੇ, ਅਸੀਂ ਕੋਰੀਓਗ੍ਰਾਫਰ ਬਿੰਦੀਆ ਜੀ ਨੂੰ ਕੀਤਾ ਸੀ, ਜੋ ਕਿ ਲੁਧਿਆਣੇ ਦੇ ਨੰਬਰ ਵਨ ਕੋਰੀਓਗ੍ਰਾਫਰ ਹੈ। ਉਹਨਾਂ ਅਸੀਂ ਅਣਥੱਕ, ਮੇਰੇ ਬੱਚਿਆਂ ਨੇ, ਮੇਰੇ ਸੀਨੀਅਰ ਸਿਟੀਜ਼ਨਸ ਨੇ ਇੰਨੀ ਮਿਹਨਤ ਕੀਤੀ ਹੈ।
ਅੱਜ ਬਚਪਨ ਦੇ ਦਿਨ ਯਾਦ ਆ ਗਏ।
ਬਚਪਨ ਦੇ ਦਿਨ, ਕਾਲਜ 'ਚ ਜੋ ਅਸੀਂ ਇਕੱਠੇ ਹੋ ਕੇ ਸਟੇਜ 'ਤੇ ਯੂਥ ਫ ਮੈਂ ਯੂਥ ਫੈਸਟੀਵਲ 'ਚ ਜਾਂਦੀ ਹੁੰਦੀ ਸੀ ਛੱਬੀ ਜਨਵਰੀ ਨੂੰ, ਉੱਥੇ ਜ ਰਿਪਬਲਿਕ ਡੇ 'ਤੇ ਜਾਂਦੀ ਸੀ। ਪਰ ਮੈਨੂੰ ਹੁਣ ਇਹਨਾਂ ਸਭ ਸੀਨੀਅਰ ਸਿਟੀਜ਼ਨ ਦੇ ਵਿੱਚ ਉਹੀ ਚੀਜ਼ਾਂ ਦੇਖ ਕੇ ਨਾ ਮੈਨੂੰ ਬਹੁਤ ਥਰਿਲ ਹੁੰਦੀ ਹੈ। ਮੈਂ ਇਹਨਾਂ ਨੂੰ ਬਲੈਸ ਕਰਦੀ ਹਾਂ ਕਿ ਇਹ ਇਸੇ ਤਰ੍ਹਾਂ ਜ਼ਿੰਦਗੀ ਨੂੰ ਇੰਜੋਏ ਕਰਨ ਔਰ they should they should love their own self.
Senior citizens ਇਸ ਵੇਲੇ ਤੱਕ ਅਜੇ ਪੂਰੇ ਹੌਸਲੇ 'ਚ ਨੇ, ਪੂਰਾ ਦਮ ਹੈ, ਖੁਸ਼ ਰਹਿੰਦੇ ਨੇ, ਮਸਤ ਰਹਿੰਦੇ ਨੇ, ਆਪਸ ਵਿੱਚ ਮਿਲ ਜੁਲ ਕੇ ਆਪਣਾ ਜੀਵਨ ਬਤੀਤ ਕਰ ਰਹੇ ਨੇ। ਇਹਦੇ ਇਲਾਵਾ ਸਮਾਜ ਸੇਵਾ, ਸਕੂਲ ਦੇ ਬੱਚਿਆਂ ਨੂੰ ਪੇਰੈਂਟਸ ਦੇ ਨਾਲ, ਗ੍ਰੈਂਡ ਪੇਰੈਂਟਸ ਦੇ ਨਾਲ ਰਿਸ਼ਤਾ ਕਾਇਮ ਰੱਖਣ ਵਾਸਤੇ ਐਨਕਰੇਜ ਕਰਦੇ ਨੇ। ਔਰ ਜਿਸ ਤਰ੍ਹਾਂ ਇਹਨਾਂ ਦੱਸਿਆ ਸੀਗਾ, ਸੀਨੀਅਰ ਸਿਟੀਜ਼ਨਸ ਨੂੰ ਔਰ ਦੂਸਰੇ ਲੋਕਾਂ ਵਾਸਤੇ ਮੈਡੀਕਲ ਏਡ ਵੀ ਦਿੰਦੇ ਆ, ਕਰਵਾਉਂਦੇ ਆ ਸਕੂਲਾਂ 'ਚ ਵੀ ਜਾ ਕੇ ਅਤੇ ਵੈਸੇ ਵੀ ਜਨਰਲ ਚੈੱਕਅਪ ਕਰਵਾਉਂਦੇ ਰਹਿੰਦੇ ਆ ਜਗ੍ਹਾ ਜਗ੍ਹਾ 'ਤੇ। ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਇਹਨਾਂ ਨੂੰ ਸ਼ੁਭ ਕਾਮਨਾਵਾਂ ਦਿੰਦਾ ਕਿ ਇਸੇ ਤਰ੍ਹਾਂ ਪ੍ਰੋਗਰਾਮ ਚੱਲਦੇ ਰਹਿਣ ਔਰ ਸਮਾਜ ਦੇ ਨਾਲ ਜ਼ਰੂਰੀ ਹਿੱਸਾ, ਇੰਪੋਰਟੈਂਟ ਰਿਲੇਸ਼ਨ ਬਣਾ ਕੇ ਇਹ ਰੱਖਦੇ ਰਹਿਣ ਔਰ ਇਹਨਾਂ ਦੀ ਇੱਜ਼ਤ ਬਣੀ ਰਹੇ।
ਲੱਗਦਾ ਨਹੀਂ ਅੱਜ ਹਮ ਉਮਰ ਤੋਂ ਆਪਣੇ ਵੀਹ ਵੀਹ ਸਾਲ ਦੇ ਲੋਕ ਡਾਂਸ ਡੂਸ ਕਰਦੇ, ਵੀਹ ਵੀਹ ਸਾਲ ਦੇ ਲੱਗਦੇ ਸੀ। ਹੁਣ ਸੱਠ ਸੱਠ ਸਾਲ ਦੇ ਵੀ ਹੈਗੇ, ਪਚਵੰਜਾ ਸਾਲ ਦੇ ਵੀ ਹੈਗੇ।
ਕਿੱਦਾਂ ਦਾ ਉਤਸ਼ਾਹ
ਦੇਖੋ, ਗੱਲ ਇਹ ਗੱਲ ਇਹ ਹੈ, ਇਹ ਬਚਪਨ ਤੋਂ ਜਿਹੜੀ ਆਦਤ ਪਈ ਹੁੰਦੀ ਨਾ, ਅਖੀਰ ਤੱਕ ਨਹੀਂ ਜਾਂਦੀ। ਔਰ ਇਹ ਬਚਪਨ ਤੋਂ ਹੀ ਆਦਤ ਪੈਂਦੀ ਹੈ ਕਿ ਇੱਕ ਦੂਜੇ ਨਾਲ ਮਿਲ ਕੇ ਰਹੀਏ ਔਰ ਖਾਸ ਕਰ ਇਸ ਉਮਰ ਵਿੱਚ ਦੋਸਤਾਂ ਯਾਰਾਂ ਨਾਲ ਹੱਸਣਾ, ਖੇਡਣਾ, ਨੱਚਣਾ, ਟੱਪਣਾ ਸਭ ਕੁਝ ਬਹੁਤ ਅੱਛਾ ਔਰ ਚੱਲਦੇ ਫਿਰਦੇ ਰਹਿਣਗੇ ਜਦ ਤੱਕ ਇਹ ਇਹ ਕੰਮ ਕਰਦੇ ਰਹਿਣ।